ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਲਓ ਜੀ ਬਾਈ, ਪਿੱਛੇ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਥਾ ਨਾ, ਪਿਛਲੀ ਵੀਡੀਓ ਦੇ ਵਿੱਚ ਵੀ ਮਸ਼ੀਨ ਤੇ ਪਾਣੀ ਦਾ ਜਿਹੜਾ ਹਨਾ ਵੀ ਹਜੇ ਬਾਹਰੋਂ ਬਾਹਰੋਂ ਤੋਂ ਮਾਰਿਆ ਤਾ, ਕਿਉਂ ਐਂ ਤਾਂ ਵੀ ਕਈ ਵੀਰਾਂ ਦੇ ਨਾ ਮੱਕੀ ਆਪਣੇ ਸੱਜਣ ਮਿੱਤਰਾਂ ਦੇ ਰਹਿੰਦੀ ਤੀ ਹਜੇ। ਪਹਿਲਾਂ ਤਾਂ ਉਹ ਕਹਿੰਦੇ ਵੀ ਚੱਲ ਜੇ ਮੌਸਮ ਖਰਾਬ ਹੋਇਆ ਹਨਾ, ਵੀ ਮੰਨ ਲਓ ਜੇ ਮੀਂਹ ਪਈ ਗਏ ਵੀ ਫੇਰ ਤਾਂ ਨਹੀਂ ਵੱਢਦੇ ਆਪਾਂ, ਵੀ ਜੇ ਮੌਸਮ ਰਿਹਾ ਸਾਫ਼ ਫੇਰ ਵੱਢਾਂਗੇ। ਚਲੋ ਮੈਂ ਵੀ ਉਹਨਾਂ ਦੀ ਝਾਕਣਾ ਦੇ ਵਿੱਚ ਰਿਹਾ ਨਾ, ਵੀ ਮਸ਼ੀਨ ਦੇ ਜਿਹੜਾ ਬਾਹਰੋਂ ਬਾਹਰੋਂ ਪਾਣੀ ਮਾਰਿਆ ਤਾ, ਤਾਂ ਆਪਣੇ ਆਹ ਰਿਮ ਰੁਮ ਜੇ ਧੋ ਤੇ ਤੇ ਹਨਾ, ਕਟਰ ਧੋਤਾ ਤਾ, ਚਲੋ ਵੀ ਐਵੇਂ ਜਿੰਨਾ ਕੁ ਮਾਲ ਉਗਲਦਾ ਉੱਪਰ ਤੇ। ਪਰ ਅੱਜ ਹੁਣ ਮਹਾਰਾਜ ਦੀ ਇਹੋ ਜਿਹੀ ਕਿਰਪਾ ਹੋਈ ਆ ਵੀ ਮੌਸਮ ਆ ਜਿਹੜਾ ਬਿਲਕੁਲ ਐਨ ਸਾਫ਼ ਹੋ ਗਿਆ। ਧੁੱਪਾਂ ਹੁਣ ਤਾਂ ਲਗਭਗ ਤੀਆ ਦਿਨ ਹੋ ਗਿਆ ਅੱਜ ਧੁੱਪਾਂ ਨੂੰ। ਜਾਣੀ ਬਾਰਿਸ਼ ਹੁੰਦੀ ਆ, ਜਾਣੀ ਨਾਂ ਨਾਲ ਦੀ ਉਹ ਹੁੰਦੀ ਆ, ਬਸ ਮਾੜੀ ਜੀ 2 ਮਿੰਟ ਬਸ, ਹਨੇਰਾ ਜਿਹਾ ਆਉਂਦਾ ਇੱਕ ਵਾਰ, ਮਾੜੀ ਜੀ 2 ਕੁ ਮਿੰਟ ਹੋ ਗਏ। ਬਾਕੀ ਤੁਹਾਨੂੰ ਆ ਜੀਰੀਆਂ ਤੇ ਹੈ ਨਾ ਅੰਦਾਜ਼ਾ ਲੱਗ ਜੇ ਗਿਆ ਵੀ ਜੀਰੀਆਂ ਨੂੰ ਵੀ ਪਾਣੀ ਹੈ ਨਾ ਲਾ ਨਹੀਂ ਰਹੇ ਕਿਸਾਨ ਭਰਾ ਆਪਣੇ, ਵੀ ਬਾਈ ਮੀਂਹ ਦਾ ਕੀ ਪਤਾ ਨਾ ਕਦੋਂ ਆ ਜਾਵੇ, ਤੁਹਾਨੂੰ ਪਤਾ ਫਿਰ ਧਾਨ ਡੁੱਬ ਜਾਂਦੇ ਆ। ਬਾਕੀ ਤਾਂ ਐਂ ਆ ਵੀ ਜੀਰੀਆਂ ਤੇ ਹਜੇ ਸੁੱਕਾ ਪਿਆ ਮਾਲ, ਮੀਂਹ ਬਹੁਤ ਜਾਣੀ ਹੁਣ ਘੱਟ ਪਿਆ, ਸਾਉਣ ਦਾ ਮਹੀਨਾ ਚੜ੍ਹ ਗਿਆ ਨਾ ਪਰਸੋਂ ਤੇ। ਬਾਕੀ ਕਟਰ ਅੱਜ ਹੈਗੇ ਆ ਆਪਣੇ ਕੋਲੇ 3, 2, 3, 3.5 ਕਿੱਲੇ, 4 ਕਿੱਲਿਆਂ ਦਾ ਗੇੜ ਆ। ਉਹ 4 ਕਿੱਲਿਆਂ ਦਾ ਗੇੜ ਅੱਜ ਵੱਢ ਕੇ ਹਨਾ, ਆਉਂਦੇ ਹੀ ਪਹਿਲਾਂ ਕਟਰ ਦਾ ਲਾਹ ਕੇ, ਕਟਰ ਟਰਾਲੇ ਤੇ ਧਰ ਕੇ, ਮਸ਼ੀਨ ਦਾ ਫੀਟਰ ਆ ਜਿਹੜਾ ਹਨਾ ਵੀ ਇਹਨੂੰ ਲਾਹ ਲਾਂਗੇ ਅੱਜ। ਅੱਜ ਦੀ ਵੀਡੀਓ ਦੇ ਵਿੱਚ ਫੀਟਰ ਤੱਕ ਲਾਹ ਦਾਂਗੇ। ਬਾਕੀ ਆਪਾਂ ਹੁਣ ਜਾਣਾ ਵੱਢਣ, ਵੱਢ ਕੇ ਆ ਕੇ ਇਹਦਾ ਫਿਰ ਕਟਰ ਲਾਹ ਕੇ ਹਨਾ ਵੀ ਸਾਰਾ ਸਿਸਟਮ ਫੀਟਰ ਫੂਟਰ ਲਾ ਕੇ ਇਹਦੀ ਤਿਆਰੀ ਕਰਾਂਗੇ। ਹੁਣ ਤਿਆਰੀ ਕਾਹਦੀ ਕਰਾਂਗੇ, ਉਹ ਤੁਹਾਨੂੰ ਵੀਡੀਓ ਦੇ ਵਿੱਚ ਹੀ ਦੱਸਾਂਗੇ ਹਨਾ। ਬਾਕੀ ਨਾ ਤਿੰਨ ਚਾਰ ਕੁ ਨਾ ਬੰਦੇ ਆ ਬਾਈ ਵੀਡੀਓ ਦੇ ਵਿੱਚ ਆਪਣੀ ਦੇ ਕਮੈਂਟ ਕਰਦੇ ਆ ਗਲਤ ਮਲਤ ਜੀ ਹਨਾ। ਮੈਂ ਇਹਨਾਂ ਨੂੰ ਬਾਈਆਂ ਨੂੰ ਪਾਇਆ ਜਿਹੜਾ ਇੱਕ ਫੇਕ ਬੰਦੇ ਜੇ ਆ, ਪਤਾ ਨਹੀਂ ਕੀ ਨਾਂ ਆਈਡੀ ਆ। ਮੈਨੂੰ ਪਹਿਲਾਂ ਵੀ ਕਈ ਵਾਰੀ ਕਿਹਾ ਬਾਈ ਕਮੈਂਟ ਕਰਨੇ ਨਾਲ ਕੁਛ ਨਹੀਂ ਵਿਗੜਨਾ ਹਨਾ, ਨਾ ਤੂੰ ਕਮੈਂਟ ਕਰ ਦਿੰਦਾ, ਮੈਂ ਡਿਲੀਟ ਕਰ ਦਿੰਦਾ ਹਨਾ। ਵੀ ਜੇ ਤੈਨੂੰ ਬਹੁਤਾ ਹੀ ਤੇਰੇ ਉਹ ਆ ਹਨਾ, ਵੀ ਮੰਨ ਲਾ ਅੱਗ ਲੱਗੀ ਹੋਈ ਆ, ਤਾਂ ਮੇਰਾ ਵੀਰ ਬਣ ਕੇ ਨਾ ਮੈਨੂੰ ਆਪਣਾ ਥਾਂ ਟਿਕਾਣਾ ਦੱਸ। ਜੇ ਬੰਦਾ ਹਨਾ ਜੁਰਤ ਵਾਲਾ ਹੁੰਦਾ, ਜਿਹੜਾ ਇੱਜ਼ਤ ਵਾਲਾ ਬੰਦਾ ਹੁੰਦਾ ਨਾ, ਉਹ ਜਦੇ ਆਪਣਾ ਐਡਰੈਸ ਦੇ ਦਿੰਦਾ ਹੁੰਦਾ, ਬਾਈ ਆਹ ਐਡਰੈਸ ਆ ਮੇਰਾ, ਵੀ ਇੱਥੇ ਰਹਿਣਾ ਮੈਂ, ਆਹ ਮੇਰਾ ਨੰਬਰ ਆ ਹਨਾ। ਇਹ ਕਮੈਂਟਾਂ ਨਾਲ ਕੁਛ ਨਹੀਂ ਹੋਣਾ ਵੀਰੇ, ਕਿੰਨੇ ਮਰਜ਼ੀ ਕਰੀ ਚੱਲ। ਤੂੰ ਕਹੇ ਵੀ ਨਿੰਦਰ ਵੀਡੀਓ ਪਾਉਣੀ ਬੰਦ ਕਰ ਜੂਗਾ, ਕਮੈਂਟਾਂ ਨਾਲ ਤਾਂ ਵੀਡੀਓ ਮੈਂ ਬੰਦ ਨਹੀਂ ਲੱਗਿਆ ਕਰਨਾ ਨਾ, ਵੀ ਉਹ ਆਪਣਾ ਆਪਣਾ ਹਿਸਾਬ ਆ। ਚਲੋ ਚੱਲਦੇ ਆ, ਬਾਕੀ ਮਿਲਦੇ ਆ। ਅੱਜ ਪਹਿਲਾਂ ਜਾਣਾ ਜਟਾਣੇ, ਫਿਰ ਪਿੰਡੇ ਆਉਣਾ ਉਰੀ ਅੱਜ, ਜਾਣੀ ਫਾਈਨਲ ਕਰ ਦਾਂਗੇ ਮੱਕੀ ਦਾ, ਮੰਨ ਲਓ ਅੱਜ ਖਾ ਪੂਰਾ ਐਂਡ ਕਰ ਦਾਂਗੇ। ਬਾਕੀ ਫਿਰ ਮਨੋਜ ਰਿਪੇਅਰ ਰਪੂਰ ਕਰਾ ਕੇ, ਇਹਦੇ ਭਾਈ ਦਾ ਵਿਆਹ ਹੈ। ਹੈਂ ਮਨੋਜ? ਭਾਈ ਦਾ ਵਿਆਹ ਹੈ?
ਹਾਂਜੀ।
ਤੈਂ ਕਦ ਕਰਾਉਣਾ ਹੈ? ਤੈਂ ਕਦ ਕਰਾਉਣਾ ਹੈ?
ਮੈਂ ਤਾਂ ਕਰਾਣਾ 4-5 ਸਾਲ ਬਾਅਦ ਅਭੀ।
ਕਿਉਂ?
ਹੋਰ।
ਹਜੇ ਨਹੀਂ ਕਰਾਉਣਾ?
ਨਾ।
ਹਾਂ, ਹਜੇ ਕਦ ਨਹੀਂ ਕਰਾਉਣਾ?
ਨਹੀਂ, ਅਜੇ ਨਹੀਂ ਕਰਾਣਾ, 2-3 ਸਾਲ ਬਾਅਦ ਕਰਾਂਗੇ ਵਿਆਹ।
ਹੈਂ?
2-3 ਸਾਲ ਬਾਅਦ ਹੀ ਕਰਾਂਗੇ ਵਿਆਹ।
ਪੂਰਾ ਫੋਰਮੈਨ ਬਣ ਕੇ ਕਰਾਏਂਗਾ।
ਹਾਂ।
ਵਧੀਆ ਐ, ਮੈਂ ਜਿੰਨਾ ਨਾ ਬੰਦਾ ਆਪਣੇ ਪੈਰਾਂ ਤੇ ਹੋ ਕੇ ਕੰਮ ਵਿਆਹ ਵੂ ਕਰਾਵੇ, ਫਿਰ ਐ ਵੀ ਠੀਕ ਰਹਿੰਦਾ ਸੌਦਾ।
ਹਾਂ।
ਹਨਾ?
ਹੋਰ।
ਫੋਰਮੈਨ ਤਾਂ ਅੱਧਾ ਕੁ ਤਾਂ ਬਣ ਗਿਆ ਤੂੰ, 50% ਤਾਂ ਬਣ ਗਿਆ। ਹੈਂ? ਮਸ਼ੀਨ ਤਾਂ ਲੱਗ ਗਿਆ ਚਲਾਉਣ ਬਾਈ। ਅੱਜ ਇਹਦੇ ਜਿੰਨੇ ਰਾਹ ਬਣਾ ਕੇ ਦੇ ਦਿੰਦਾ ਮੈਂ ਇਹਨੂੰ, ਪਹਿਲੇ ਗੇੜੇ ਜਿਹੜੇ ਲਾ ਕੇ ਉਹ ਦੇ ਦੇਣੇ, ਬਾਕੀ ਇਹਨੇ ਵੱਢੀ ਆ ਹੁਣ ਦੋ ਤਿੰਨ, ਲਾਸਟ 'ਚ ਤਾਂ ਅਸੀਂ ਵੱਢੀ ਆ ਸਾਰੀ, ਹਨਾ? ਅੱਜ ਤੈਨੂੰ ਫੇਰ ਰਾਹ ਬਣਾ ਕੇ ਦੇਣਾ, ਉੱਥੇ ਵੀ 2 ਕਿੱਲਿਆਂ ਦਾ ਇਕੱਠਾ ਘੇਰਾ ਹੈ।
ਹਾਂ।
ਤੈਨੂੰ ਰਾਹ ਬਣਾ ਕੇ ਦੇ ਦੇਣਾ, ਵੱਢੀ ਜਾਈਂ ਫੇਰ ਤੂੰ, ਠੀਕ ਆ?
ਹਾਂ।
ਫੇਰ ਤੇ ਰਾਹ ਵੀ ਬਣਾਉਣਾ ਅੱਜ, ਦੇਖਣਾ ਵੀ ਰਾਹ ਦੇ ਵਿੱਚ ਗਲਤੀ ਤਾਂ ਨਹੀਂ ਕਰਦਾ।
ਨਾ।
ਥੋੜ੍ਹੀ ਜਿਹੀ ਗਲਤੀ ਕਰਦਾ, ਥੋੜ੍ਹੀ ਸਿੱਧੀ ਮਸ਼ੀਨ ਨਹੀਂ ਲਿਆ ਕੇ ਲਾਉਂਦਾ। ਜਿੱਥੇ ਤੇ ਮੰਨ ਲਾ ਮਸ਼ੀਨ ਨਿਕਲੀ ਆ, ਉੱਥੇ ਲਿਆ ਕੇ ਸਿੱਧੀ ਮਸ਼ੀਨ ਨਹੀਂ ਲਾਉਂਦਾ। ਟੇਢੀ ਕਰਕੇ ਮਸ਼ੀਨ ਨਹੀਂ ਕਦੇ ਵੀ ਮੱਕੀ ਤੇ ਲਾਉਣੀ ਹੈਗੀ, ਸਿੱਧੀ ਮਸ਼ੀਨ ਲਾਉਣੀ ਆ ਜੇ ਕਾਮਯਾਬ ਹੋਣਾ ਹੈ। ਤੂੰ ਥੋੜ੍ਹੀ ਟੇਢੀ ਲਾਉਣਾ, ਮੈਂ ਦੇਖਿਆ ਤੈਨੂੰ ਕਈ ਵਾਰੀ ਉਧਰ ਮੋੜ ਸੋਹਣੇ ਦੇ ਦੇਖਿਆ ਮੈਂ ਰਸੂਲਪੁਰ ਕਿੱਲੇ 'ਚ, ਥੋੜ੍ਹੀ ਜਿਹੀ ਮਸ਼ੀਨ ਟੇਢੀ ਲਾ ਕੇ ਲਾਉਣਾ ਤੂੰ। ਟੇਢੀ ਤਾਂ ਲਾਉਣੀ ਹੋਣੀ ਜਮੀ, ਸਿੱਧੀ ਮਸ਼ੀਨ ਲਾਉਣੀ ਹੈ ਜਮੀ ਸਿੱਧੀ। ਕਿਉਂ ਐ ਵੀ ਜਦ ਆਪਾਂ ਟੇਢੀ ਲਾਉਨੇ ਆ, ਉਹੀ ਮੋੜ ਤੇ ਟਾਂਡੇ ਫੁੱਟਦੇ ਆ।
ਹਾਂ।
ਉਹੀ ਮੋੜ ਤੇ ਟਾਂਡੇ ਗਿਰਦੇ ਆ। ਸਿੱਧੀ ਲਾਏਗਾ ਕਟਰਾਂ 'ਚ ਉਨੀਆਂ ਸਿਆਲਾਂ ਨੂੰ ਜਿੰਨੀਆਂ ਖੇਲਾਂ ਨੇ ਲਿਜਾਣੀਆਂ, ਉਨੀਆਂ ਸਿੱਧੀ ਲਾਏਗਾ, ਇੱਕ ਵੀ ਟਾਂਡਾ ਨਹੀਂ ਗਿਰੂਗਾ। ਤੈਨੂੰ ਮੈਂ ਦਿਖਾਊਂਗਾ ਅੱਜ।
ਹਾਂ।
ਤੇਰੀ ਜਦ ਤੂੰ ਵੱਢੇਗਾ ਨਾ, ਅੱਜ ਤੇਰੀ ਵੀਡੀਓ ਦੇ ਵਿੱਚ ਗਲਤੀ ਫੜੂੰਗਾ ਮੈਂ। ਠੀਕ ਆ?
ਦੇਖ ਚੱਲੀਏ।
ਚੱਲੀਏ? ਆਪਾਂ ਮੋਟਰਸਾਈਕਲ ਕਰਦੇ, ਮੋਟਰਸਾਈਕਲ ਦਾ ਤਾਂ ਬ੍ਰੇਕਾਂ ਬਰੂਕਾਂ ਦਾ ਜੁਗਾੜ ਜਿਹਾ ਲਿਆਵਾਂਗੇ ਅੱਜ ਇਹਦਾ।
ਹਾਂ।
ਇਹਦਾ ਵੀ ਬੁਰਾ ਹਾਲ ਹੋਇਆ ਪਿਆ ਸਾਲੇ ਦਾ, ਸਾਰਾ ਕੁਛ ਇਹਦਾ ਟੁੱਟਿਆ ਪਿਆ ਬਾਈ। ਮੋਟਰਸਾਈਕਲ ਬਾਟ ਬਹੁਤ ਕੱਢਦਾ ਨਾ ਇਹ, ਉਹ ਬ੍ਰੇਕਾਂ ਵਾਲਾ ਜੁਗਾੜ ਜਿਹੜਾ ਟੁੱਟ ਗਿਆ ਇੱਕ ਦਿਨ, ਬਾਹਰ ਰੱਸੀ ਓ ਪਾਈ ਹੋਈ ਤੀ। ਮਨੋਜ ਦੇ ਜੁਗਾੜ ਖਤਰਨਾਕ ਹੁੰਦੇ। ਇੱਕ ਦਿਨ ਕਲੱਚ ਨੂੰ ਵੀ ਪੁੱਤ ਨੇ ਰੱਸੀ ਓ ਪਾ ਲਈ ਤੀ ਮਿੱਤਰ ਨੇ। ਇਹਦਾ ਲਿਆਉਨੇ ਆ, ਅੱਜ ਪਾਈਪ ਜਿਹਾ ਲਿਆਉਨੇ ਆ। ਉਹ ਪਾਈਪ ਜਿਹਾ ਟੁੱਟ ਗਿਆ ਜਿੱਥੇ ਨਾ ਬ੍ਰੇਕਾਂ ਵਾਲਾ, ਮੰਨ ਲਓ ਠੀਕ ਹੈ, ਪੈਰ ਜਿਹਾ ਲੱਗਿਆ ਹੁੰਦਾ, ਉਹ ਪਾਈਪ ਟੁੱਟ ਗਿਆ ਹੋਰ ਸਾਹਮਣੇ। ਉਹਦੇ ਕਰਕੇ ਜਿਹੜੀ ਬ੍ਰੇਕ ਆ ਇਹਦੇ ਲੱਗਦੇ ਨਹੀਂ ਹੈਗੇ। ਚੱਲੀਏ ਫਿਰ? ਚੱਲ ਮਾਰ ਫੇਰ ਸੈਲਫ ਬਾਬੇ ਦਾ ਨਾਮ ਲੈ ਕੇ। ਬਾਕੀ ਮੈਂ ਫੇਰ ਕਹਿਣਾ ਹਨਾ ਵੀ ਬਈ ਜਿਹੜੇ ਗਲਤ ਮਲਤ ਜੇ ਕਮੈਂਟ ਆਉਂਦੇ ਆ ਨਾ, ਇੱਕ ਦੋ ਤਿੰਨ ਬੰਦਿਆਂ ਦੇ ਹੀ ਆਉਂਦੇ ਆ, ਵੀ ਜੇ ਬਹੁਤਾ ਹੀ ਹੈ ਨਾ ਉਹ ਆ, ਤਾਂ ਮੈਨੂੰ ਥਾਂ ਟਿਕਾਣਾ ਦੱਸ ਬਈ ਆਪਣਾ। ਐਂ ਗੱਲਾਂ ਕਮੈਂਟਾਂ ਦੇ ਵਿੱਚ ਅੱਖਰ ਲਿਖ ਕੇ ਚਾਰ ਖਹਿੜਾ ਨਹੀਂ ਛੁੱਟਦਾ ਹਨਾ। ਵੀ ਆਪਣੇ ਦਾ ਬਈ ਸੈਮ ਕਰੇਮ ਆ ਹਨਾ, ਉਹਦੇ ਤੇ ਇੱਕ ਰਿਪੋਰਟ ਕਰਨੀ ਪੈਂਦੀ ਆ। ਇਹ ਆਈਡੀ ਹੈ ਜਿਹੜੀ ਹਨਾ, ਵੀ ਪਤਾ ਤਾਂ ਲੱਗੇ ਵੀ ਕੀ ਆਈਡੀ ਆ। ਆਈਡੀ ਮੈਂ ਕਢਾਤੀ ਦੋ, ਇੱਕ ਦੀ ਤਾਂ ਆਈਡੀ ਦੇਤੀ ਕੱਲ੍ਹ ਮੈਂ, ਇੱਕ ਦੋ ਦੀ ਹੋਰ ਦੇਣੀ ਆ ਹੁਣ। ਸੈਮ ਕਰੇਮ ਵਾਲਿਆਂ ਨੂੰ ਬਾਈ ਆਈਡੀ ਦਿੱਤੀ ਹੋਈ, ਦਿਨ ਉਹਨਾਂ ਨੇ ਇੱਕ ਹਫ਼ਤਾ ਨਹੀਂ ਲਾਉਣਾ, ਇੱਕ ਹਫ਼ਤੇ ਦੇ ਵਿੱਚ ਸਾਰੀ ਡੁਪਲੀਕੇਟ ਆਈਡੀ ਵੀ ਹੋਈ ਨਾ, ਤਾਂ ਨੰਬਰ ਦੀ ਲੋਕੇਸ਼ਨ ਚੱਕ ਲੈਂਦੇ ਨੇ ਵੀ ਕਿਹੜੇ ਨੰਬਰ ਤੇ ਚੱਲਦੀ ਆ। ਇੱਕ ਦੀ ਤਾਂ ਮੈਂ ਕੱਲ੍ਹ ਪਾਤੀ ਰਿਪੋਰਟ, ਦੋ ਦੀ ਹੋਰ ਪਾਉਣੀ ਆ। ਜੇ ਹਟ ਜਾਣਗੇ ਤਾਂ ਚੰਗੀ ਗੱਲ ਆ, ਨਹੀਂ ਵੀ ਹਟਾਊਂਗਾ, ਹਟਾਊਂਗਾ ਹੁਣ ਮੈਂ ਆਪਣੇ ਦਮ ਤੇ ਹਟਾਊਂਗਾ, ਦਿਖਾਊਂਗਾ ਇਹਨਾਂ ਨੂੰ ਹਟਾ ਕੇ ਵੀ ਕਿੱਕਣਾ ਹਨਾ ਕਿਸੇ ਨੂੰ ਕਮੈਂਟ ਕਰੀਦਾ।
ਫੇਰ ਨਾ ਬਾਈ ਕਿਹੋ ਹਨਾ ਵੀ ਸੱਜਣ ਮਿੱਤਰ ਨਿਕਲਿਆ ਕੋਈ, ਮੈਂ ਮਜ਼ਾਕ ਕਰਦਾ ਤਾ, ਮੈਂ ਐਂ ਕਰਦਾ ਤਾ। ਇਹ ਬਾਈ ਕੋਈ ਮਜ਼ਾਕ ਨਹੀਂ ਹੈਗਾ ਹਨਾ। ਜੇ ਕੋਈ ਮੰਨ ਲਓ ਵੀਡੀਓ ਮੈਂ ਆਪਣੇ ਕੰਮ ਦੇ ਰਿਲੇਟਡ ਪਾਉਣਾ ਸਾਰੀ ਹਨਾ, ਜੇ ਕੋਈ ਤੁਹਾਨੂੰ ਕੰਮ ਦੇ ਵਿੱਚ ਚੰਗਾ ਨਹੀਂ ਲੱਗਦਾ ਤਾਂ ਮੈਨੂੰ ਕਮੈਂਟ ਕਰੋ ਹਨਾ। ਮੇਰੇ ਫੈਮਿਲੀ ਬਾਰੇ ਬੋਲਣ ਦਾ ਕੀ ਮਤਲਬ ਆ? ਹੈਂ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਜੇ ਬਹੁਤਾ ਹੀ ਦਾਵਾਂ ਹਿੱਕ 'ਚ ਜ਼ੋਰ ਜ਼ਿਆਦੇ ਆ, ਖੂਨ ਜ਼ਿਆਦੇ ਗਾੜ੍ਹਾ ਹੋਇਆ, ਫੇਰ ਹਿੱਕ 'ਚ ਵੱਜੇ ਆ ਕੇ, ਸਵਾਦ ਤਾਂ ਫੇਰ ਆ। ਤੇ ਦੱਸਾਂ ਤੈਨੂੰ ਵੀ ਕਿੰਨੀ ਕੁ ਹਾਂ ਕੀ ਆ, ਕੀ ਚੀਜ਼ ਆ ਨਿੰਦਰ, ਹਨਾ। ਆਪਾਂ ਪਹਿਲਾਂ ਬੋਲਦੇ ਨਹੀਂ ਬਾਈ ਯਾਰ, ਵੀ ਚਲੋ ਕਰੀ ਜਾਣ ਦੋ, ਕੀ ਆ ਨਾ, ਮੇਰਾ ਕੀ ਜਾਂਦਾ। ਉਹ ਕਰ ਦਿੰਦੇ ਆ, ਮੈਂ ਡਿਲੀਟ ਕਰ ਦਿੰਦਾ। ਪਰ ਜੇ ਬਹੁਤਾ ਹੀ ਖੂਨ ਗਾੜ੍ਹਾ ਹੋਇਆ ਹੈ ਨਾ, ਫਿਰ ਸਿੱਧਾ ਆ ਕੇ ਹਿੱਕ 'ਚ ਵੱਜ ਮਿੱਤਰਾ, ਐਂ ਨਹੀਂ ਕੁਛ ਬਣਨਾ। ਹੁਣ ਕਮੈਂਟ ਇਹ ਵੀਡੀਓ ਸੋਚ ਸਮਝ ਕੇ ਕਰੀਂ, ਨੰਬਰ ਦੇ ਕੇ ਕਰੀਂ ਨਾਲ ਵੀ ਆਹ ਬਾਈ ਮੇਰਾ ਨੰਬਰ ਆ, ਆ ਜਾ ਕਰ ਲਾ ਗੱਲ, ਫੇਰ ਤੈਨੂੰ ਦੱਸੂੰ ਪਤਾ ਮੈਂ। ਚੰਗਾ, ਚਲੋ ਚੱਲਦੇ ਆ ਜੀ ਫਿਰ। ਬਾਕੀ ਰੋਡ ਦਾ ਵੀ ਇਹਨੂੰ ਕਾਰੀਗਰ ਬਣਾਵਾਂਗੇ ਹੁਣ ਹੌਲੀ ਹੌਲੀ, ਯਾਨੀ ਖੇਤ ਦਾ ਤਾਂ ਪੂਰਾ ਬਣ ਗਿਆ ਕਿ ਰੋਡ ਤੇ ਐ ਕਟਰ ਭਾਰਾ ਬਾਈ ਹਨਾ, ਭਾਰੇ ਭੂਰੇ ਕਰਕੇ ਕਈ ਵਾਰੀ ਤੁਹਾਨੂੰ ਪਤਾ ਵੀ ਮਸ਼ੀਨ ਪਿਛਲੇ ਟਾਇਰ ਵੀ ਚੱਕਦੀ ਆ ਰੋਡ ਤੇ, ਜਦੋਂ ਨਾ ਕਿਤੇ ਰੋਡ ਉੱਚਾ ਨੀਵਾਂ ਜਿਹਾ ਆਉਂਦਾ। ਚਲੋ ਬੰਦਾ ਵਧੀਆ ਵਿਚਾਰਾ, ਸਿੱਖ ਜੂਗਾ ਹਨਾ, ਬਾਕੀ ਐਨ ਬਣ ਗਿਆ ਕਾਰੀਗਰ ਤਾਂ ਖੇਤ ਖੂਤ ਦਾ। ਚਲੋ ਚੱਲਦੇ ਆ ਫਿਰ, ਮਿਲਦੇ ਆ ਜਾ ਕੇ ਖੇਤ 'ਚ। ਮੱਕੀ ਆ ਬਾਈ, ਪਹੁੰਚ ਗਏ ਮੱਕੀ ਦੇ ਕੋਲ। ਬਾਕੀ ਜਟਾਣੇ ਦਾ ਏਰੀਆ, ਮੱਕੀ ਕਿਤੇ ਟਾਵੇਂ ਟਾਵੇਂ ਖੇਤ ਰਹਿ ਗਏ ਬਸ ਉਰੇ ਵੀ ਹਨਾ। ਬਾਕੀ ਹੈ ਰੇਤਾ, ਰਾਹ ਰੂ ਆਇਆ ਵੀ ਵਧੀਆ, ਰਾਹਾਂ ਕਰਕੇ ਬਈ ਹਨਾ ਮੱਕੀ ਖੜੇ ਆ ਲੋਕ ਜ਼ਿਮੀਂਦਾਰ ਵੀ ਰਾਹਾਂ ਦੇ ਭਰੋਸੇ ਵੀ ਰਾਹ ਵਧੀਆ, ਚਲੋ ਮਸ਼ੀਨ ਆਏ ਜਾਣੀ ਜਾਂ ਸੱਦ ਲਈ ਹਨਾ, ਮੀਂਹ ਕਣੀ ਦੇ ਵਿੱਚ ਵੀ ਰਾਹ ਬਹੁਤ ਵਧੀਆ ਨਾ ਛੋਟੂ?
ਹਾਂ, ਰਾਹ ਵਧੀਆ।
ਖੁੱਲੇ ਆ ਰਾਹ। ਹਾਂ, ਨਹੀਂ ਵਧੀਆ, ਠੀਕ ਆ ਸਿਸਟਮ। ਚੱਲ ਲਾ ਉੱਗਰ। ਰਾਣੀ ਨੇ ਫੇਰ ਕਰਿਆ ਸਾਡੀ ਨੇ ਮੂੰਹ ਅੱਜ ਮੱਕੀ ਕਨੀ ਨੂੰ। ਅੱਜ ਹੈਗੇ 2 ਕਿੱਲੇ ਹੋਰ ਹੋ ਗਏ ਰਸਤੇ ਦੇ ਵਿੱਚ, 6-7 ਕਿੱਲੇ ਹੋ ਗਏ ਵੱਢ ਕੇ। ਅੱਜ ਇਹਦਾ ਜਾਂਦੀ ਸਾਰੇ ਕਟਰ ਲੋਡ ਕਰਕੇ ਨਾ, ਫੀਟਰ ਅੱਜ ਤਾਰ ਦਾਂਗੇ, ਤਾਰਨੇ ਤੋਂ ਬਾਅਦ ਜਿਹੜੀ ਇਹਦੀ ਰਿਪੇਅਰ ਆ ਨਾ, ਫਿਰ ਕਰ ਦਾਂਗੇ ਸਟਾਰਟ। ਚਲੋ ਲਾਉਨੇ ਆ ਜੀ, ਵਾਹਿਗੁਰੂ ਦੇ ਨਾਮ ਲੈ ਕੇ ਕਰਦੇ ਆ ਕੰਮ ਸਟਾਰਟ। ਬਾਕੀ ਮਨੋਜ ਦਿਖਾਊਗਾ ਤੁਹਾਨੂੰ ਹੁਣ।
ਹਾਂਜੀ। ਨਹੀਂ, ਵੀਡੀਓ ਯੂਟਿਊਬ ਤੇ ਪਾਉਂਦੀ ਆ।
ਪਹਿਲਾ ਟੈਂਕ ਭਰ ਕੇ ਖੜ੍ਹੇ ਆ, ਹੈਂ ਮਨੋਜ?
ਹਾਂਜੀ।
ਟਰਾਲੀ ਬਾਈ ਉਹਨਾਂ ਦੀ ਹੁਣ ਆਈ ਆ, ਉਹ ਆਈ ਆ ਹੁਣ। ਬਾਕੀ ਮੱਕੀ ਦੀ ਕੁਆਲਿਟੀ ਦੇਖੋ ਬਾਈ, ਮੈਂ ਕਹਿੰਦਾ ਵੀ ਪੱਖੇ ਵਾਲਾ ਤਾਂ ਕੰਮ ਏ ਹੈ ਨਹੀਂ ਮੱਕੀ ਦੇ ਵਿੱਚ। ਇਹ ਆ ਬਾਈ ਹੈ ਨਾ, ਮਸ਼ੀਨ ਦੀ ਸੈਟਿੰਗ ਲਾ ਲਈਏ ਚਾਹੇ ਆਪਾਂ ਨਾ ਕੰਪਨੀ ਦੀ ਕਹਿ ਲਈਏ ਵੀ ਨਾ ਹੀ ਵਿੱਚ ਦਲੀਆ, ਨਾ ਹੀ ਵਿੱਚ ਕੋਈ ਗੁੱਲਾ ਵਗੈਰਾ ਹੈ ਨਾ, ਨਾ ਹੀ ਕੋਈ ਲੈਣਾ ਨਾ ਦੇਣਾ, ਐਨ ਮੱਕੀ ਜਿਹੜੀ ਪਈ ਆ ਵੀ ਸਾਫ਼, ਆੜ੍ਹਤੀਆ ਵੀ ਬਿਨਾਂ ਪੱਖੇ ਤੇ ਭਰਨੇ ਵਾਲਾ ਮਾਲ ਆ, ਵਿੱਚ ਜਮਾਂ ਹੀ ਮਾੜਾ ਜਿਹਾ ਵੀ ਕਚਰਾ ਨਹੀਂ ਹੈਗਾ ਮੱਕੀ ਦੇ। ਲੈ ਐਨ ਓਕੇ ਦੀ ਰਿਪੋਰਟ ਆ। ਇਹੀ ਜਿਹੀ ਉਹ ਕੱਢੀ ਆ ਬਾਈ ਸਾਰੇ ਸੀਜ਼ਨ ਦੇ ਵਿੱਚ। ਇਹ ਨਹੀਂ ਹੈਗਾ ਵੀ ਇਹੀ ਮੱਕੀ ਨਿਕਲੀ ਆ ਨਾ, ਕੋਈ ਸੈਟਿੰਗ ਅਲੱਗ ਤੇ ਨਹੀਂ ਬਣਾ ਕੇ ਲਿਆ। ਐਂਡ ਤੇ ਤੁਹਾਨੂੰ ਪਤਾ ਵੀ ਕਿਹੜਾ ਬੰਦਾ ਛੇੜਦਾ ਹੁੰਦਾ ਸੈਟਿੰਗ। ਐਨ ਐ ਜੀ ਆਪਾਂ ਸੁੱਕੀ ਮੱਕੀ ਬਣਾਵਾਂਗੇ ਨਾ ਬਾਈ, ਤਾਂ ਉਹਦੇ ਵਿੱਚ ਟੋਟਾ ਜਿਹੜਾ ਮੈਂ ਕਹਿੰਦਾ ਵੀ ਨਾਮ ਨਿਸ਼ਾਨ ਦਾ ਹੈ ਹੀ ਨਹੀਂ ਟੋਟੇ ਦਾ ਤਾਂ। ਚਲੋ ਪਹੁੰਚ ਗਿਆ ਬਾਈ ਉਹਨਾਂ ਦਾ ਟਰੈਕਟਰ। ਅੱਧਾ ਘੰਟਾ ਵੇਟ ਕਰਨੇ ਤੋਂ ਬਾਅਦ ਟਰੈਕਟਰ ਆ ਗਿਆ। ਹਜੇ ਗਾਹਾਂ ਵੀ ਹੈਗੀਆਂ 4-5 ਕਿੱਲੇ, ਉਹ ਵੱਢ ਕੇ ਫੇਰ ਅੱਜ ਮਸ਼ੀਨ ਦਾ ਫੀਟਰ ਲਾਉਣਾ ਹੈ। ਲਾਉਣ ਤੋਂ ਬਾਅਦ ਫਿਰ ਦੇਖਦੇ ਆਂ ਵਿੱਚ ਤੇ ਕੀ ਕੀ ਸੱਪ ਨਿਕਲਦੇ ਆ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ।
ਹੋਰ ਜੀ ਕਿਵੇਂ ਹੋ?
ਠੀਕ ਠਾਕ।
ਮੱਕੀ ਕਿਵੇਂ ਵੱਢੀ ਜਾਨੀ ਆ?
ਬਹੁਤ ਵਧੀਆ ਵਢਾਈ ਹੈ।
ਅੱਛਾ, ਹੋਰ?
ਬਹੁਤ।
ਮੱਕੀ ਦੀ ਵਢਾਈ ਵਧੀਆ ਹੋ ਰਹੀ ਆ?
ਵਧੀਆ ਹੋ ਰਹੀ ਆ।
ਅੱਛਾ।
ਉਹ ਖੇਤ ਸਾਲੇ ਅਜੇ ਵੀ ਨਰਮ ਪਏ ਨੇ।
ਹਾਂ ਜੀ, ਹਾਂ ਜੀ। ਵਢਾਈ ਕਿਵੇਂ ਹੁੰਦੀ ਹੈ ਮੱਕੀ?
ਵਢਾਈ ਕਿਵੇਂ ਹੁੰਦੀ ਅੰਕਲ ਜੀ?
ਇੱਧਰ ਮੂੰਹ ਕਰਕੇ। ਵਢਾਈ ਕਿਵੇਂ ਹੁੰਦੀ ਹੈ? ਵਧੀਆ ਹੁੰਦੀ ਹੈ।
ਇਹ ਕਾਹਦੀ ਪਾਉਣੀ ਵੀਡੀਓ?
ਅੱਛਾ ਜੀ।
ਇੱਕ ਨੰਬਰ।
ਅੱਛਾ ਜੀ।
ਇਹ ਸਪੈਸ਼ਲ ਦੇਖਣ ਆਇਆ ਸਰਦਾਰ।
ਅੱਛਾ, ਕਿੱਥੇ ਤੇ ਆਏ ਹੋ ਜੀ ਬਾਪੂ ਜੀ ਤੁਸੀਂ?
ਆਹ ਉੱਚੇ ਦਾਣਿਆਂ ਦੇ।
ਅੱਛਾ ਜੀ। ਆ ਜੀ ਆਪਣੀ ਮਸ਼ੀਨ ਚੱਲਦੀ ਪਈ ਇੱਧਰ। ਆ ਜੀ ਹੁਣ ਇਹ ਦਾਣੇ ਕੱਢੇ ਆ।
ਆ ਜਾ ਜੋਤੀ।
ਮਾੜੀ ਬਾਤ ਢਿੱਲੀ ਕਰਾ ਦੇ ਹੋਰ।
ਹੈਂ?
ਲਓ ਜੀ ਬਾਈ, ਵੱਢ ਕੇ ਆ ਗਏ ਘਰੇ। ਲਾਸਟ ਵਾਲੇ ਦਿਨ ਵੀ ਹਨਾ ਵੀ 7 ਕਿੱਲਿਆਂ ਦਾ ਗੇੜਾ ਜਿਹੜਾ ਹੋਏ ਗਿਆ ਤਾ। ਵੀ ਤੁਹਾਨੂੰ ਪਤਾ ਹੈ ਨਾ ਵੀ ਅਗਲੇ ਨੂੰ ਆਏਂ ਹੁੰਦਾ ਵੀ ਚਲੋ ਇਹਨਾਂ ਨੇ ਖੜਾਉਣੀ ਆਉਣਾ ਹਰੀ ਫਰੀ ਵੀ। ਕੱਲ੍ਹ ਫਿਰ ਰਹੀ ਨਹੀਂ, ਛੱਡੇ ਵੱਢੇ ਆਏ ਸਭ ਦੀ। ਬਾਕੀ ਸਾਰਾ ਕਟਰ ਹਨਾ ਸਾਫ਼ ਤਾ ਆਪਣਾ। ਵੀ ਕੱਲ੍ਹ ਖੱਬਲ ਆ ਜਿਹੜਾ, ਫੇਰ ਇੱਕ ਲਾਸਟ 4 ਕਨਾਲਾਂ ਦੀਆਂ ਜਿਹੜੀਆਂ, ਉਹਦੇ ਵਿੱਚ ਖੱਬਲ ਆ ਗਿਆ। ਖੱਬਲ ਨੇ ਸਾਰੀ ਜੱਕੜਾ ਨਾਟ ਕਰਤੀ ਆ। ਦੇਖੋ ਐਨ ਕਟਰ ਸਾਡਾ ਨਾ ਸਾਫ਼ ਕਰਿਆ ਪਿਆ ਥੱਲੇ ਤੇ। ਚਲੋ ਯਾਰੀ ਦੋਸਤੀ ਬਾਈ ਦੇਖਣੀ ਪੈਂਦੀ ਹੈ ਨਾ, ਮੁੰਡਾ ਯਾਰ ਦੋਸਤ ਦਾ। 4 ਕਨਾਲਾਂ ਹੀ ਤੀਆਂ, ਹੈ ਵੀ ਖਾਸੀ ਦੂਰ ਤੀਆਂ, 3-4 ਕਿਲੋਮੀਟਰ ਮਸ਼ੀਨ ਜਾਣੀ ਤੀ। ਮਹਾਂ ਚੱਲ ਵੀ ਹੁਣ ਛੱਡਣਾ ਨਹੀਂ ਹੈਗਾ ਯਾਰ, ਹਨਾ, ਪਤਾ ਨਹੀਂ ਕਿਹੜੇ ਭਾਗਾਂ ਦਾ ਖਾਂਦੇ ਆ, ਖੱਬਲ ਖੁੱਬਲ ਦਾ ਚਲੋ ਵੱਢਿਆ ਜਾਊਗਾ। ਬਾਕੀ ਹੁਣ ਇਹਦੀਆਂ ਚੈਨਾਂ ਚੂਨਾਂ ਦਿੱਤੀਆਂ ਲਾਹ, ਇਹਨਾਂ ਨੂੰ ਹੁਣ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਦਿਖਾਵਾਂਗੇ ਵੀ ਆਪਾਂ ਇਹਨਾਂ ਨੂੰ ਕਿਵੇਂ ਰੱਖਦੇ ਹੁੰਦੇ ਆ ਚੈਨਾਂ ਨੂੰ, ਹਨਾ। ਕਿਉਂ ਆਏਂ ਆ ਬਾਈ, ਸਮਾਨ ਮਹਿੰਗਾ, ਇਹਦਾ ਜਿੰਨਾ ਸਾਂਭਿਆ ਹੋਵੇ ਹਨਾ, ਉਨਾ ਚੰਗਾ ਰਹਿੰਦਾ ਕੰਮ। ਠੀਕ ਆ ਮਨੋਜ?
ਵਧੀਆ।
ਆਹ ਚੈਨਾਂ ਲਾਹ ਦੇ ਪੁੱਤ ਸਾਈਡ ਵਾਲੀਆਂ ਵੀ। ਇਹਦੀਆਂ ਸਾਰੀਆਂ ਚੈਨਾਂ ਲਾਹਤੀਆਂ। ਲਾਉਣ ਤੋਂ ਬਾਅਦ ਹੁਣ ਆਪਣਾ ਜਿਹੜੇ ਰੇੜੂ ਆ ਨਾ, ਇਹ ਵਿੱਚ ਰਹਿਣ ਦਾਂਗੇ। ਵੈਸੇ ਇਹਨਾਂ ਨੂੰ ਵੀ ਜੇ ਕੱਢਣਾ ਤਾਂ ਆਪਾਂ ਕੱਢ ਸਕਦੇ ਆ, ਇਹ ਵੀ ਕਿਹੜਾ ਆਏਂ ਹੁੰਦੇ ਆ ਨਾ ਪਾਏ, ਹੱਥਾਂ ਨਾਲ ਇਹ ਬਾਹਰ ਨਿਕਲੇ ਆਉਣੇ। ਹੁਣ ਆਏ ਇਹ ਪਹਿਲਾਂ ਤਾਂ ਇਹਨੂੰ ਰਹਿਣ ਦਾਂਗੇ ਇੱਥੇ ਬਸ, ਇਹਦੇ ਵਿੱਚ ਐਂ ਪਾ ਕੇ, ਕਿਉਂਕਿ ਇਹਦੇ ਵਿੱਚ ਇੱਕ ਸਪਰਿੰਗ, ਇੱਕ ਨਾਟ ਹੁੰਦਾ, ਇਹਦੇ ਵਿੱਚ ਸਪਰਿੰਗ ਆ ਉਹਦੇ ਪਾਇਆ ਹੋਇਆ ਵਿੱਚ, ਇੱਕ ਉਹ ਗਾਹਾਂ ਹੁੰਦਾ ਨਾਟ 17 ਨੰਬਰ ਦਾ, ਫਿਰ ਉਹ ਬਾਅਦ ਚ ਚੀਜ਼ਾਂ ਵੀ ਔਖੀਆਂ ਹੋ ਜਾਂਦੀਆਂ ਮਿਲਣੀਆਂ। ਬਾਕੀ ਇਹਦੀ ਹੁਣ ਮੁਰੰਮਤ ਆ ਜਿਹੜੀ ਹੈ ਨਾ, ਵੀ ਐਨ ਖੱਬਲ ਖੁੱਬਲ ਦੇਖੋ ਯਾਰ, ਖੱਬਲ ਕਿੰਨਾ ਨਿਕਲਿਆ, ਖੱਬਲ ਸਾਰਾ ਇਹਦੇ ਵਿੱਚੋਂ ਪੱਟਿਆ। ਆਹ ਦੇਖੋ, ਇਹ ਪੱਟਣ ਤੋਂ ਬਾਅਦ ਹੁਣ ਇਹਦੀ ਸਾਫ਼ ਸਫਾਈ ਹੈ ਜਿਹੜੀ ਕਰਕੇ ਹੈ ਨਾ, ਇੱਕ ਮੋਟੇ ਮੋਟੇ ਹੱਥਾਂ ਨਾਲ ਟਾਂਡਾ ਟੂੰਡਾ ਕੱਢ ਕੇ ਵਿੱਚੋਂ ਖੱਬਲ ਖੁੱਬਲ, ਫਿਰ ਇਹਨੂੰ ਅੱਜ ਕਰ ਦਾਂਗੇ ਇਹਦੀ ਨਲਾਈ ਧਲਾਈ। ਬਾਕੀ ਆਏਂ ਆ ਵੀ ਵਧੀਆ ਹਨਾ ਕਟਰ ਨੇ ਜਿਹੜੀਆਂ ਆਹ ਚੀਜ਼ਾਂ ਪਾਈਆਂ ਦੀਆਂ ਆਪਾਂ ਨੇ ਹਨਾ। ਨਹੀਂ ਬਾਈ, ਅੱਗੇ ਕੀ ਹੁੰਦਾ ਨਾ, ਸ਼ੱਕਰਕੰਦੀ ਤੀ ਨਾ ਜਿਹੜੀ ਇਹਦੇ ਪਾਈ ਹੋਈ ਆਪਣੇ ਲੋਹੇ ਦੀ ਤੀ, ਉਹ ਮੰਨ ਲਓ ਠੋਸ ਲੋਹੇ ਦੀ ਤੀ, ਉਹ ਹੈਗੀ ਤੀ 1 ਕਿਲੋ 16 ਗ੍ਰਾਮ ਦੀ, ਮੰਨ ਲਓ ਨਾ 600 ਗ੍ਰਾਮ, 1600-1700 ਗ੍ਰਾਮ ਦੀ ਤੀ। ਜਿਹੜੀ ਆਹ ਸ਼ੱਕਰਕੰਦੀ ਤੀ ਨਾ, ਇਹ ਹੈਗੀ ਐਲੂਮੀਨੀਅਮ ਦੀ, ਐਲੂਮੀਨੀਅਮ ਦੀ ਸ਼ੱਕਰਕੰਦੀ ਤੀ ਇਹ ਸਾਰੀ। ਉਹ ਬਾਈ ਹੈਗੀ ਤੀ ਆਪਣੀ 600 ਗ੍ਰਾਮ ਦੀ। ਇਹ ਸ਼ੱਕਰਕੰਦੀਆਂ ਆਪਾਂ ਨੇ ਇਹ 'ਚ ਪਾਈਆਂ ਤੀਆਂ। ਮੈਂ ਕਹਿੰਦਾ ਵੀ ਇਹਨਾਂ ਦਾ ਰਿਜ਼ਲਟ ਆ ਜਿਹੜਾ ਹਨਾ, ਬੈਰਿੰਗ ਪਿੱਛੇ ਜਿਹੜੇ ਬੈਰਿੰਗ ਪਾਏ ਤੇ ਆਹ ਹਾਊਸਿੰਗ ਵਾਲੇ ਉਰੇ ਵਾਲੇ ਹਨਾ, ਇਹ ਵੀ ਆਪਾਂ ਬਾਈ ਜਸਵਿੰਦਰ ਤੋਂ ਲੈ ਕੇ ਪਾਏ ਤੇ।
ਹਨਾ, ਸਾਰੇ ਹੀ ਬੈਰਿੰਗ A to Z, cup ਵੀ ਉਹਦੇ ਤੇ। ਇਹਦੇ ਵਿੱਚ ਨਾ ਮੂਹਰੇ ਕੀ ਤੀ, ਜਿਵੇਂ ਤੁਹਾਨੂੰ ਮੈਂ ਦਿਖਾਉਣਾ ਸੀਲ, ਜਿਵੇਂ ਆਹ ਸ਼ੱਕਰਕੰਦੀ ਇੱਕ ਖੁੱਲ੍ਹੀ ਹੋਈ ਤੀ ਸਾਡੀ, ਹਨਾ। ਆਹ ਦੇਖੋ, ਜਿਵੇਂ ਉਹ ਅੰਦਰ ਬੈਰਿੰਗ ਆ, ਇਹਦੇ ਮੂਹਰੇ ਵੀ ਸੀਲ ਪਾਈ ਹੋਈ ਤੀ, ਇੱਧਰ ਵੀ ਸੀਲ, ਮਗਰਲੇ ਪਾਸੇ ਵੀ ਸੀਲ। ਇਹ ਖੱਬਲ ਲਿਪਟਣੇ ਕਰਕੇ ਨਾ ਕੱਲ੍ਹ ਜਾਣੀ ਪਿੰਨ ਜਿਹੀ ਟੁੱਟ ਕੇ ਸੀਲ ਜਾਣੀ ਛੱਲੇ ਜਿਹੇ ਖਿੰਡ ਗਏ ਸੀਲ ਦੇ। ਨਹੀਂ ਸਾਰੇ ਸੀਜ਼ਨ ਦੇ ਵਿੱਚ ਇੱਕ ਬੈਰਿੰਗ ਟੁੱਟਿਆ, ਉਹ ਵੀ ਤਾਂ ਟੁੱਟਿਆ ਵੀ ਸਾਡੀ ਥੋੜ੍ਹੀ ਜਿਹੀ ਗਰੀਸ ਮਾਰਨ ਦਾ ਟਾਈਮ ਸਾਨੂੰ ਮਿਲਿਆ ਨਹੀਂ ਹੈਗਾ, ਹਨਾ, ਉਹਦੇ ਕਰਕੇ ਇਹ ਦਿੱਕਤ ਆਈ ਆ। ਨਹੀਂ ਹਿਸਾਬ ਲਾ ਲਓ ਤੁਸੀਂ ਵੀ ਇੱਕ ਪੈਸੇ ਦੀ ਵੀ ਦਿੱਕਤ ਨਹੀਂ ਆਈ ਕਟਰ ਦੇ ਵਿੱਚ, ਨਾਲੇ ਇੱਕ ਸੀਜ਼ਨ ਕਟਰ ਦਾ ਲੱਗਿਆ ਹੋਇਆ ਤਾ ਹਨਾ। ਇਹ ਐਤਕੀਂ ਨਵੇਂ ਕਟਰ ਸਾਡੇ ਬਰਾਬਰ ਚੱਲਦੇ ਤੇ ਜਿਹੜੇ ਨਵੇਂ ਕਟਰਾਂ ਦੇ ਵਿੱਚ ਵੀ ਹਨਾ ਵੀ ਦਿੱਕਤ ਆਉਂਦੀਆਂ ਦੇਖੀਆਂ ਮੈਂ, ਪਰ ਇਹ ਚੀਜ਼ ਦੀ ਸਾਨੂੰ ਇੱਕ ਪੈਸੇ ਦੀ ਵੀ ਕਟਰ ਦੀ ਦਿੱਕਤ ਨਹੀਂ ਆਈ। ਕਈ ਵੀਰ ਹਨਾ ਪੁੱਛਦੇ ਹੁੰਦੇ ਆ ਵੀ ਬਾਈ ਯਾਰ ਕਰਤਾਰ ਦਾ ਕਟਰ ਕਿੱਦਾਂ ਚੱਲਦਾ। ਦੇਖੋ ਜੀ, ਆਪਾਂ ਕਿਸੇ ਦੀ ਤਾਂ ਹਨਾ ਕਹਿ ਨਹੀਂ ਸਕਦੇ ਵੀ ਜਿਹੜਾ ਸਾਡਾ ਕਟਰ ਆ, 23 ਮਾਡਲ ਕਟਰ ਆ ਆਪਣਾ ਇਹ, ਹਨਾ। ਇਹ ਕਟਰ ਨੇ ਇੰਨੇ ਰੰਗ ਭਾਗ ਲਾਏ ਆ ਵੀ ਜੋੜੀ ਇਹਨਾਂ ਦੀ ਇਹੋ ਜਿਹੀ ਮਿਲੀ ਆ, ਹਿਸਾਬ ਲਾ ਲਓ ਵੀ ਕਟਰ ਦੇ ਵਿੱਚ ਦਿਨ ਰਾਤ ਅਸੀਂ ਮਸ਼ੀਨ ਆ ਨਾ ਸੀਜ਼ਨ ਦੇ ਵਿੱਚ ਮੰਨ ਲਓ ਦਿਨ ਰਾਤ ਅਸੀਂ ਮਸ਼ੀਨ ਨਹੀਂ ਖੜ੍ਹਨ ਦਿੱਤੀ, ਨਾ ਹੀ ਮਾਰਿਆ ਗਰੀਸ, ਹਨਾ। ਗਰੀਸ ਵੀ ਕਿਤੇ 5-4 ਦਿਨਾਂ ਬਾਅਦ ਕਿਤੇ ਜਾ ਕੇ ਜੇ ਟਾਈਮ ਮਿਲਦਾ ਤਾਂ ਉਹ ਵੀ ਮੀਂਹ ਪੈਂਦਾ ਤਾ, ਮੀਂਹ ਪਏ ਤੇ ਗਰੀਸ ਮੱਚਦਾ ਤਾ, ਨਹੀਂ ਗਰੀਸ ਵੀ ਨਹੀਂ ਮਾਰਿਆ। ਬਹੁਤ ਸੋਹਣਾ ਕਟਰ ਚੱਲਿਆ ਹਨਾ। ਕਈ ਵੀਰੇ ਦੇ ਫੋਨ ਆਉਂਦੇ ਹੁੰਦੇ ਆ, ਵੀਰੇ ਯਾਰ ਮੂਹਰੇ ਬੜੇ ਗੇਅਰ ਆ ਕਿ ਛੋਟੇ ਗੇਅਰ ਆ? ਇਹ ਵੀਰੇ ਛੋਟੇ ਗੇਅਰਾਂ ਵਾਲਾ ਤਾ, ਇਹ ਮੂਹਰੇ ਜਿਹੜੀਆਂ ਗਰਾਰੀਆਂ ਨੇ ਨਾ ਛੋਟੀਆਂ ਤੀਆਂ। ਕਈ ਵੀਰਾਂ ਦੇ ਮੈਂ ਦੇਖਿਆ ਦਿੱਕਤ ਪ੍ਰੋਬਲਮ ਇਹ ਤੀ ਵੀ ਜਿਵੇਂ ਆਹ ਕਿਰਪਾਨਾਂ ਹੈ ਨਾ, ਟਾਂਡਾ ਇੱਥੇ ਨੂੰ ਜਾਣਾ, ਜਿਹੜੀ ਚੈਨ ਦੀ ਪੱਤੀ ਹੁੰਦੀ ਹੈ, ਜਿਵੇਂ ਆਹ ਤੁਹਾਨੂੰ ਮੈਂ ਦਿਖਾਉਣਾ ਹੁਣ, ਆਹ ਲੱਗੀ ਹੋਈ ਹੈ ਚੈਨ ਆਪਣੇ ਇੱਕ। ਮੈਂ ਕਈ ਕਟਰਾਂ ਦੇ ਦੇਖਿਆ, ਆਪਣੇ ਵੀ ਹੈਗੀ ਆ ਦਿੱਕਤ ਇਹ ਹੈ ਨਾ। ਜਿਵੇਂ ਆਹ ਹੁਣ ਦੇਖੋ, ਆਪਾਂ ਨੇ ਕਿਰਪਾਨਾਂ ਨਾ ਭੀੜੀਆਂ ਕਰੀਆਂ ਹੋਈਆਂ ਨੇ, ਕੋਈ ਸਾਡੇ ਏਰੀਏ ਦੇ ਵਿੱਚ ਟਾਂਡਾ ਨਾ ਥੋੜ੍ਹਾ ਜਿਹਾ ਬਰੀਕ ਹੀ ਹੁੰਦਾ। ਆਪਾਂ ਇਹ ਕਿਰਪਾਨ 21 ਨੰਬਰ ਦੀ ਗੋਟੀ ਨਾਲ ਸੈੱਟ ਕਰੀ ਹੋਈ ਆ ਵੀ ਮੂਹਰੇ ਉਹਦਾ ਜਿੱਧਰ ਪਹਿਲੂ ਹੁੰਦੇ ਉੱਧਰ ਤੇ ਪਿਛਲਾ ਪਾਸਾ ਜਿੱਥੇ ਆਪਾਂ ਪਾਉਂਦੇ ਹੁੰਦੇ ਰੈਂਚੜ, ਉਹ ਉੱਥੇ ਬੰਨ੍ਹੀ ਹੋਈ ਆ। ਉਹਦੇ ਚੱਕਰ ਦੇ ਵਿੱਚ ਕੀ ਆ, ਹੁਣ ਆਹ ਟਾਂਡਾ ਫੜਨਾ ਇਹਨੇ, ਹਨਾ, ਆਹ ਪੱਤੀ ਦੇਖੋ, ਇਹਨੇ ਟਾਂਡਾ ਫੜਨਾ, ਇੱਥੇ ਟਾਂਡਾ ਜਿਹੜਾ ਫਸਣਾ ਉਹ ਆਹ ਪੱਤੀ ਨੇ ਗਾਹਾਂ ਕਰਨਾ। ਇਹ ਪੱਤੀ ਦੇਖੋ ਤੁਸੀਂ ਕਿੰਨੀ ਪਿੱਛੇ ਹੈ। ਤੇ ਇਹ ਚੀਜ਼ਾਂ ਦੀ ਪ੍ਰੋਬਲਮ ਕਈ ਵੀਰਾਂ ਨੂੰ ਆਈ ਆ, ਪਰ ਆਪਾਂ ਇਹਦੇ ਵਿੱਚ ਪੱਤੀਆਂ ਲਾਤੀਆਂ ਨੇ, ਜਿਵੇਂ ਉਹ ਲਾਈਆਂ ਹੋਈਆਂ, ਹੁਣ ਤਾਂ ਘਸ ਗਈਆਂ ਪੱਤੀਆਂ ਬਈ, ਨਵੀਆਂ ਲਾਈਆਂ ਨੇ, ਸਾਰੀਆਂ ਪੱਤੀਆਂ ਘਸ ਗਈਆਂ। ਉਹ ਦੇਖੋ 10 ਨੰਬਰ ਦੇ ਨਟਾਂ 'ਚ ਨਾ ਆਹ ਨਟ ਸਰਾਖ ਆ ਜਿਹੜੇ ਦੇ ਵਿੱਚ, ਆਹ ਇਹਨਾਂ ਦੇ ਵਿੱਚ ਆਪਾਂ ਪੱਤੀਆਂ ਲਾਤੀਆਂ ਨੇ, ਉਹ ਪੱਤੀਆਂ ਨਾ ਇੰਨੀਆਂ ਇੰਨੀਆਂ ਬਾਹਰ ਆ ਗਈਆਂ ਨੇ, ਇੰਨੀਆਂ ਇੰਨੀਆਂ, ਇੰਨੀਆਂ ਇੰਨੀਆਂ ਪੱਤੀਆਂ ਬਾਹਰ ਆਉਣ ਕਰਕੇ ਫਿਰ ਜਿਹੜੀ ਖਿਚਾਈ ਦੀ ਕਟਰ ਦੀ ਟਾਂਡਾ ਟੂੰਡਾ ਫਸਦਾ ਤਾ, ਉਹ ਮੰਨ ਲਓ ਬਿਲਕੁਲ ਨਹੀਂ ਫਸਿਆ। ਮੈਂ ਤੁਹਾਨੂੰ ਪੱਤੀਆਂ ਲੱਗੀਆਂ ਹੋਈਆਂ ਵੀ ਦਿਖਾ ਦਿੰਦਾ। ਆਹ ਦੇਖੋ, ਜਿਵੇਂ ਆਹ ਚੈਨ ਆ ਨਾ, ਆਹ ਦੇ ਪੱਤੀ ਲਾਈ ਹੋਈ, ਆਹ ਪੱਤੀਆਂ ਲਾਤੀਆਂ ਨੇ ਆਪਾਂ ਨੇ ਸੀਜ਼ਨ ਚੱਲਣ ਤੋਂ ਪਹਿਲਾਂ ਹੀ ਵੀ ਹਰੇਕ ਚੈਨ, ਹਰੇਕ ਉਹਦੇ ਕੌਲੀ ਜਿਹੀ ਦੇ ਵਿੱਚ ਇਹ ਪੱਤੀਆਂ ਲਾਤੀਆਂ ਨੇ, ਇੱਕ ਇੱਕ ਛੱਡ ਕੇ ਲਾਤੀਆਂ ਤੇ ਪਹਿਲਾਂ, ਫਿਰ ਸਾਰੀਆਂ ਨੂੰ ਲਾਤੀਆਂ ਤੀਆਂ। ਇਹਦਾ ਜਾਣੀ ਇੰਨਾ ਬੈਨੀਫਿਟ ਰਿਹਾ ਵੀ ਹਿਸਾਬ ਲਾ ਲਓ ਟਾਂਡੇ ਫਸਣਾ, ਛੱਲੀ ਫਸਣ ਵਾਲਾ ਤਾਂ ਕੰਮੇ ਨਹੀਂ ਤਾ ਕੋਈ। ਖਿਚਾਈ ਇਹ ਇਹਨਾਂ ਨੇ ਵਧਾਉਣੀ ਆ। ਹੁਣ ਆਹ ਦੇਖੋ, ਜਿਵੇਂ ਆਹ ਚੈਨ ਆ ਨਾ, ਇੱਥੇ ਰਹਿੰਦੀ ਆ ਇਹ। ਹੁਣ ਇਹਦੇ ਗਾਹਾਂ ਨੂੰ ਆਪਾਂ ਜੁਗਾੜ ਹੋਰ ਕਰਾਂਗੇ। ਇੱਥੇ ਨਾ ਇੱਕ ਥੋੜ੍ਹੀ ਜਿਹੀ ਇੰਨੀ ਕੁ ਕੋਈ ਚੀਜ਼ ਪੱਤੀ, ਗਰਿੱਲ ਪੱਤੀ ਮੋੜ ਕੇ ਥੋੜ੍ਹੀ ਐਂ ਲਾਵਾਂਗੇ ਵੀ ਚੈਨ ਨੂੰ ਥੋੜ੍ਹਾ ਜਿਹਾ ਬਲਾ ਜਿਹਾ ਪਾ ਦੇ ਵੀ ਇੱਥੇ ਕੁ ਚੱਲੇ ਚੈਨ, ਇੱਥੇ ਕੁ ਇੱਕ ਦੂਏ ਨਾਲ ਭਿੜਨ ਨਾ। ਕਰਾਂਗੇ ਜੁਗਾੜ ਗਾਹਾਂ ਨੂੰ ਹਨਾ। ਚਲੋ ਹੁਣ ਤਾਂ ਵੀ ਐਂ ਵੀ ਟਰੀਟਮੈਂਟ ਕਹਿੰਦੇ ਵੀ ਗਾਹਾਂ ਤੇ ਗਾਹਾਂ ਬੰਦਾ ਭੇਤੀ ਹੋਈ ਜਾਂਦਾ ਇਹਨਾਂ ਦਾ ਹਨਾ। ਭੇਤੀ ਹੋਣ ਕਰਕੇ ਸਿਸਟਮ ਆ ਜਿਹੜਾ ਦਿਮਾਗ ਦੇ ਵਿੱਚ ਪਈ ਜਾਂਦਾ। ਪਹਿਲਾਂ ਤਾਂ ਤੁਹਾਨੂੰ ਪਤਾ ਵੀ ਇਹ ਚੀਜ਼ਾਂ ਨਵੀਆਂ ਆਈਆਂ ਤੀਆਂ ਆਪਣੇ ਵਾਸਤੇ ਵੀ ਨਾ, ਸਾਰਿਆਂ ਵਾਸਤੇ ਨਵੀਆਂ ਤੀਆਂ। ਹੁਣ ਜਾਣੀ ਇਹਨਾਂ ਦਾ ਪਤਾ ਲੱਗ ਗਿਆ, ਗਾਹਾਂ ਨੂੰ ਇਹਨਾਂ ਦੀ ਸੈਟਿੰਗ ਆ ਜਿਹੜੀ ਹੈ ਨਾ, ਵੀ ਆਪਾਂ ਆਪਣੇ ਉਹਦੇ ਨਾਲ ਹੀ ਕਰਾਂਗੇ। ਜਿਵੇਂ ਆਹ ਕਿਰਪਾਨਾਂ ਕਰਪੂਨਾਂ ਨੇ ਹੁਣ ਸਰੀਏ ਸੁਰੀਏ ਸਾਰੇ ਘਸ ਗਏ ਆ। ਜਿਵੇਂ ਆਹ ਸਰੀਆ ਲਾਉਂਦੇ ਆਪਾਂ ਹਨਾ, ਇਹ ਸਰੀਏ ਸੁਰੀਏ ਸਾਰੇ ਹੁਣ ਇਹਦੇ ਗਏ ਘਸ। ਗਾਹਾਂ ਤੇ ਇਹਦੀਆਂ ਕਿਰਪਾਨਾਂ ਜਿਹੜੀਆਂ, ਇਹ ਵੀ ਨਵੀਆਂ ਬਣਨਗੀਆਂ, ਸਰੀਏ ਨਵੇਂ ਲੱਗਣਗੇ ਇਹਨਾਂ ਨੂੰ ਵੀ। ਜਾਣੀ ਕੰਮ ਖਾਸਾ ਹੈ, ਜਾਣੀ ਆਪਣੇ ਦਿਮਾਗ ਗੈਲ ਕਰਾਂਗੇ, ਆਪ ਕਰਾਂਗੇ, ਕਿਸੇ ਤੋਂ ਬਾਹਰੋਂ ਨਹੀਂ ਕਰਵਾਉਂਦੇ, ਆਪ ਕਰਾਂਗੇ। ਨਾਲੇ ਤੁਹਾਨੂੰ ਦਿਖਾਵਾਂਗੇ ਵੀਡੀਓ ਰਾਹੀਂ ਹੈ ਨਾ, ਵੀ ਚਲੋ ਕਿਸੇ ਤੱਕਰ ਜਾਣਕਾਰੀ ਜੇ ਪਹੁੰਚਦੀ ਆ ਤਾਂ ਉਹਦੇ ਵਿੱਚ ਆਪਣਾ ਕੀ ਜਾਂਦਾ ਹਨਾ ਬਈ। ਤਾਂ ਇੱਕ ਇੱਕ ਗੁਣ ਦੱਸਾਂ, ਇੱਕ ਕਹਿੰਦਾ ਗੁਣ ਵੰਡੇ ਤੇ ਹੀ ਵੱਧਦਾ ਹੈ, ਬਾਕੀ ਮਾਲਕ ਨੇ ਘਾਟ ਵੀ ਕਾਸੇ ਦੀ ਨਹੀਂ ਰੱਖੀ ਹੈ ਨਾ ਬਈ। ਕਦੇ ਆਪਾਂ ਪਰਦਾ ਵੀ ਕਿਸੇ ਬੰਦੇ ਤੇ ਨਹੀਂ ਰੱਖਿਆ। ਹੁਣ ਜਿਵੇਂ ਅੱਜ ਯੂਪੀ ਤੋਂ ਬੰਦਾ ਵਿਚਾਰਾ, ਸਾਰਾ ਕੰਮ ਆ ਨਾ, ਜਿਹੜਾ ਵੀ ਮੰਨ ਲਓ ਕੰਮ ਆ, ਇਹਦੇ ਹੱਥੀਂ ਕਰਾਈਦਾ ਹੈ। ਹੈਂ ਛੋਟੂ?
ਹਾਂਜੀ।
ਪਿਆ ਫਰਕ ਕੋਈ ਮੇਰੇ ਕੋਲ ਨਾਲ? ਹੈਂ? ਵਧੀ ਕਲਾਕਾਰੀ? ਹੈਂ?
ਹਾਂ।
ਵੀ ਆਪਾਂ ਕਦੇ ਕਿਸੇ ਬੰਦੇ ਦਾ ਫਰਕ ਨਹੀਂ ਹੈ ਨਾ ਰੱਖੀਦਾ ਵੀ ਨਹੀਂ ਯਾਰ, ਜੇ ਕੋਈ ਆਇਆ ਨਾ ਤਾਂ ਆਸ ਲੈ ਕੇ ਆਇਆ, ਮੇਰਾ ਭਾਵੇਂ ਮਾੜਾ ਕਰਦਾ ਤਾਂ ਕੋਈ ਕਰ ਜਵੇ, ਪਰ ਮੈਂ ਕਿਸੇ ਦਾ ਮਾੜਾ ਅੱਜ ਤੱਕ ਨਾ ਹੀ ਮਾਲਕ ਕਰਾਵੇ, ਨਾ ਹੀ ਆਪਾਂ ਕਦੇ ਕਰਿਆ, ਨਾ ਆਪਾਂ ਕਦੇ ਕਰਿਆ, ਨਾ ਹੀ ਮਾਲਕ ਕਰਾਵੇ। ਚਲੋ, ਬਾਕੀ ਅੱਜ ਦੀ ਵੀਡੀਓ ਸਾਡੀ ਇੱਥੇ ਤੱਕ ਤੀ। ਲਾਸਟ ਦਿਨ ਮੱਕੀ ਦਾ, ਮੰਨ ਲਓ ਫੇਰ ਵੀ ਚਲੋ 4, 5, 7 ਕਿੱਲੇ ਹੋਏ ਗਏ। ਹਾਂ, ਪੌਣੇ ਕੁ 7, 7 ਕਿੱਲੇ ਹੋ ਗਏ। ਠੀਕ ਆ ਮਨੋਜ?
ਹਾਂ।
ਓਕੇ ਰਿਪੋਰਟ। ਪਰ ਮੱਕੀ ਨੇ ਤੰਗ ਬਹੁਤ ਕਰਿਆ ਅੱਜ।
ਹਾਂ, ਤੰਗ ਬਹੁਤ ਕਰਿਆ।
ਹੈਂ?
ਹਾਂ।
ਭੀਮੇ ਬਾਈ ਵਾਲੀ ਮੱਕੀ ਨੇ ਤਾਂ ਜਮੀ ਹਰੀ ਮੱਕੀ ਬਾਈ, ਉਹ ਛੱਲੀ ਜਮੀ ਮਾੜੀ ਉਹਦੀ, ਇੱਥੇ ਗੁੱਲਿਆਂ ਦੀਆਂ ਲਾਈਨਾਂ ਲੱਗ ਜਾਇਆ ਕਰੇ। ਜਾਂ ਕੋਈ ਚੈਨਾਂ ਚੂਨਾਂ ਢਿੱਲੀਆਂ ਵੀ ਤੀਆਂ, ਅਸੀਂ ਬਹੁਤ ਔਖੀ ਜਾਣੀ ਕਿਰਪਾਨਾਂ ਕਰਪੂਨਾਂ ਸੈੱਟ ਕਰਕੇ ਵੱਢੇ, ਲੱਗ ਗਿਆ ਸਿਰੇ। ਚਲੋ ਠੀਕ ਹੈ ਜੀ, ਮਿਲਦੇ ਆਂ ਹੁਣ ਅਗਲੀ ਵੀਡੀਓ ਦੇ ਵਿੱਚ। ਅਗਲੀ ਵੀਡੀਓ ਦੇ ਵਿੱਚ ਇਹਦਾ ਹੁਣ ਸਮਾਨ ਆ ਜਿਹੜਾ ਹਨਾ ਮੂਹਰੇ ਤੇ, ਮੰਨ ਲਓ ਆਹ ਕੌਲੀਆਂ ਜਿਹੀਆਂ ਲਾਹਤੀਆਂ। ਇਹ ਕੌਲੀਆਂ ਜਿਹੀਆਂ ਲਾਹੁਣ ਦਾ ਮਕਸਦ ਇਹ ਆ ਵੀ ਇੱਥੇ ਤੋਂ ਹਨਾ ਜਿਹੜਾ ਪਾਣੀ ਪੂਣੀ ਐਨ ਚੰਗੀ ਤਰ੍ਹਾਂ ਵੱਜ ਜਾਂਦਾ। ਵੱਜਣ ਤੋਂ ਬਾਅਦ ਆ ਜਿਹੜਾ ਖੱਬਲ ਖੁੱਬਲ ਆ ਹਨਾ, ਵੀ ਐਨ ਚੰਗੀ ਤਰ੍ਹਾਂ ਕਟਰ ਦੀ ਸਫਾਈ ਹੈ ਜਿਹੜੀ ਵਿੱਚ ਤੇ ਹੋ ਜਾਂਦੀ ਆ। ਚਲੋ ਠੀਕ ਹੈ ਜੀ, ਮਿਲਦੇ ਆਂ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ। ਬਾਕੀ ਹੁਣ ਰਿਪੇਅਰਿੰਗ ਦੇ ਵਲੌਗ ਆ ਜਿਹੜੇ ਆ ਨਾ, ਤੁਹਾਡੇ ਤੱਕ ਰੋਜ਼ ਆਉਂਦੇ ਰਹਿਣਗੇ। ਕਾਰਾਗਿਰੀ ਦੀਆਂ ਗੱਲਾਂ ਜਿਹੜੀਆਂ ਆਪਾਂ ਅੱਗੇ ਕਰਦੇ ਹੁੰਦੇ ਸੀ ਨਾ, ਉਹ ਹੁਣ ਗੱਲਾਂ ਕਰਿਆ ਕਰਾਂਗੇ, ਦਿਖਾਇਆ ਕਰਾਂਗੇ। ਨਾਲੇ ਦਿਖਾਵਾਂਗੇ ਤੁਹਾਨੂੰ ਮਸ਼ੀਨ ਦੇ ਹਨਾ ਵੀ ਕੀ ਮੱਕੀ ਦੇ ਵਿੱਚ ਫਾਇਦੇ ਆ, ਕੀ ਨੁਕਸਾਨ ਆ, ਕੀ ਕੀ ਮੱਕੀ ਭੰਨਦੀ ਆ ਕੰਬਾਈਨ ਦੇ ਅੰਦਰ ਹਨਾ, ਕੀ ਬਚਾਉਂਦੀ ਆ, ਸਾਰੀ ਗੱਲਬਾਤ ਆਪਾਂ ਵੀਡੀਓ ਰਾਹੀਂ ਕਰਿਆ ਕਰਾਂਗੇ। ਚਲੋ ਠੀਕ ਹੈ ਜੀ, ਮਿਲਦੇ ਆਂ ਫਿਰ ਕਿਸੇ ਅਗਲੀ ਵੀਡੀਓ 'ਚ। ਜਦ ਤੱਕ ਰੱਬ ਰਾਖਾ, ਧੰਨਵਾਦ ਜੀ।